ਸਤਿ ਸ਼੍ਰੀ ਅਕਾਲ ਦੋਸਤੋ, ਜੇਕਰ ਤੁਸੀਂ ਵੀ ਆਪਣੀਆਂ ਕੋਠੀਆਂ ਹਵੇਲੀਆਂ ਲਈ ਸਾਗਵਾਨ ਤੇ ਪਿੱਤਲ ਵਾਲੇ ਦਰਵਾਜ਼ੇ ਦੀ ਭਾਲ ਦੇ ਵਿੱਚੋਂ ਨਾ, ਤਾਂ ਨੰਬਰ ਨੋਟ ਕਰ ਲਿਓ। ਆਪਣੀ ਸਿੰਘ ਡੋਰ ਹੱਬ ਤੇ ਆਪਾਂ ਇੱਕ ਬਹੁਤ ਵੱਡਾ 15 ਬਾਏ 12 ਦਾ ਦਰਵਾਜ਼ਾ ਬਣਾਇਆ ਹੈਗਾ। ਸਾਰਾ ਹੀ ਸਾਗਵਾਨ ਦੇ ਵਿੱਚ ਬਣਿਆ ਹੈਗਾ ਤੇ ਪਿੱਤਲ ਲੱਗੀ ਆ, ਪਿਓਰ ਪਿੱਤਲ ਲੱਗੀ ਆ, ਜਿਹੜੀ ਦੀ ਪੂਰੀ ਗਾਰੰਟੀ ਆ। ਤੇ ਜਿਹੜੀ ਪਾਲਿਸ਼ ਆ ਉਹ ਏਸ਼ੀਅਨ ਪੇਂਟ ਦੀ ਹੋਈ ਹੋਈ ਆ, ਜਿਹਦੀ 5 ਸਾਲ ਦੀ ਗਾਰੰਟੀ ਆ। ਪੂਰੇ ਦਰਵਾਜ਼ੇ ਦੀ ਜੇ ਗੱਲ ਕਰੀਏ ਤਾਂ ਆਪਾਂ 10 ਸਾਲ ਦੀ ਗਾਰੰਟੀ ਦੇਵਾਂਗੇ। ਸਾਰੀ ਮਿੰਤੀ ਲੈ ਕੇ ਆਉਣ ਤੋਂ ਫਿੱਟ ਕਰਨ ਤੱਕ ਸਾਰੀ ਜ਼ਿੰਮੇਵਾਰੀ ਸਾਡੀ ਫੈਕਟਰੀ ਦੀ ਰਹੂਗੀ, ਸਾਰਾ ਕੁਝ ਅਸੀਂ ਕਰਕੇ ਦੇਵਾਂਗੇ। ਰੇਟ ਆ ਜਿਹੜਾ ਜੇ ਕਹਿ ਦਈਏ 2200 ਰੁਪਏ ਤੋਂ ਸਟਾਰਟ ਆ, 2200 ਰੁਪਏ ਸਕੁਅਰ ਫੁੱਟ ਤੋਂ, ਉਹਦੇ ਵਿੱਚ ਸਿੰਪਲ। ਜੇ ਆਪਾਂ ਬੈਕ ਸਾਈਡ ਤੇ ਕੰਮ ਕਰਾਉਣਾਗਾ ਤਾਂ 2500 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ। ਅੱਗੇ ਜੇ ਤੁਹਾਡਾ ਕੋਈ ਠੋਸ ਦੇ ਵਿੱਚ ਦਰਵਾਜ਼ਾ ਬਣਾਉਣ ਦਾ ਮਨ ਆ ਵੀ ਸਾਰੇ ਦੇ ਵਿੱਚ ਸਾਨੂੰ ਲੱਕੜ ਚਾਹੀਦੀ ਆ, ਤਾਂ ਉਸ ਤਰੀਕੇ ਨਾਲ ਵੀ ਜਿਹੜਾ ਰੇਟ ਦਾ ਤੁਹਾਨੂੰ ਡਿਸਕਸ ਤੁਸੀਂ ਸਾਡੇ ਨੰਬਰ ਤੇ ਕਰ ਸਕਦੇ ਹੋ। ਇਸ ਤੋਂ ਇਲਾਵਾ ਇਹਦੇ ਬਾਰੇ ਤਾਂ ਦੱਸਿਓ ਹੀ ਦੱਸਿਓ ਵੀ ਕਿਵੇਂ ਲੱਗਿਆ ਦਰਵਾਜ਼ਾ। ਦੋ ਦਰਵਾਜ਼ੇ ਆਪਣੇ ਹਵੇਲੀਆਂ ਦੇ ਹੋਰ ਚੱਲ ਰਹੇ ਨੇ। ਇੱਕ ਵੱਡਾ ਦਰਵਾਜ਼ਾ ਇਹ ਹੈ ਜੀ, ਤੁਸੀਂ ਦੇਖੋ ਜਿਹੋ ਜਿਹਾ ਮਰਜ਼ੀ ਤੁਹਾਡਾ, ਜੇ ਕਹਿੰਦੇ ਡਿਊਟੀ ਬਣਾਈ ਆ ਜਾਂ ਤੁਹਾਡਾ ਮੈਰਿਜ ਪੈਲਸ ਆ, ਗੁਰਦੁਆਰਾ ਸਾਹਿਬ ਆ, ਕੋਈ ਧਾਰਮਿਕ ਜਗ੍ਹਾ ਗੀ, ਹਵੇਲੀ, ਕੋਠੀ, ਕਿਹੋ ਜਿਹੀ ਮਰਜ਼ੀ ਲੋਕੇਸ਼ਨ ਆ, ਜਿਵੇਂ ਤੁਸੀਂ ਇੱਥੋਂ ਦੇਖ ਸਕਦੇ ਹੋ ਕਿੰਨੀ ਸੋਹਣੀ ਉੱਪਰੋਂ ਜਦੋਂ ਬਣਨਾ ਉਹਦੇ ਵਾਂਗੂ ਕਿੰਨੀ ਸੋਹਣੀ ਲੁੱਕ ਆਉਣੀ ਆ। ਉਹ ਸਾਰੀ ਅਸੀਂ ਮਿੰਤੀ ਕਰਾਂਗੇ, ਸਾਰਾ ਕੁਝ ਅਸੀਂ ਕਰਕੇ ਫਿੱਟ ਕਰਾਂਗੇ, ਸਾਰਾ ਤੁਹਾਨੂੰ ਤਸੱਲੀ ਬਖਸ਼ ਕੰਮ ਕਰਾਵਾਂਗੇ। ਤੇ ਜਿਹੜੇ ਵੀ ਮਿੱਤਰਾਂ ਨੇ ਕਈ ਵਾਰ ਹੁੰਦਾ ਯਾਰ ਵੀ ਬਾਈ ਵੀਡੀਓ ਦੇ ਵਿੱਚ ਅਸੀਂ ਦੇਖ ਲਿਆ ਪਰ ਅਸੀਂ ਦੇਖਣਾ ਚਾਹੁੰਦੇ ਆ ਕੇ, ਤਾਂ ਆਪਣੀ ਤਪੇ ਫੈਕਟਰੀ ਆ, ਤੁਸੀਂ ਇੱਥੇ ਕਦੋਂ ਵੀ ਵੇਟ ਕਰ ਸਕਦੇ ਹੋ। 98724 29747 ਆਪਣਾ ਜਿਹੜਾ ਨੰਬਰ ਆ ਫੈਕਟਰੀ ਦਾ, ਉਹ 'ਤੇ ਤੁਸੀਂ ਕਾਲ ਕਰਕੇ ਇਹ ਬਣਦੇ ਦਰਵਾਜ਼ੇ ਲਾਈਵ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਦਾ ਆਪਾਂ ਕੰਮ ਕਰਦੇ ਆ, ਕੀ ਕੀ ਇਹਦੇ ਵਿੱਚ ਜਿਹੜੀ ਸਾਗਵਾਨ ਲੱਗਦੀ ਆ, ਪਾਲਿਸ਼ ਹੁੰਦੀ ਆ, ਜੋ ਵੀ ਇਹਦੇ ਵਿੱਚ ਮਟੀਰੀਅਲ ਵਰਤਿਆ ਜਾਂਦਾ ਉਹ ਕਿਸ ਕੁਆਲਿਟੀ ਦਾ ਵਰਤਿਆ ਜਾਂਦਾ ਗਾ। ਤੇ ਆਹ ਵੱਡਾ ਦਰਵਾਜ਼ਾ ਜੀ, ਇਹ 'ਤੇ ਵੀ ਕੰਮ ਚੱਲ ਰਿਹਾ, ਸਾਰੇ ਮਿਸਤਰੀ ਭਰਾ ਆਪਣੇ ਕੰਮ ਕਰ ਰਹੇ ਨੇ। ਤੇ ਇਸ ਤੋਂ ਬਾਅਦ ਗੱਲ ਆ ਜਾਂਦੀ ਹੈ ਜੀ ਜਿਹੜਾ ਆਪਣਾ ਹਵੇਲੀਆਂ ਦੇ ਅੰਦਰ ਵਾਲੇ ਮੇਨ ਐਂਟਰੀ ਦੇ ਦਰਵਾਜ਼ੇ ਆ ਗਏ। ਜੇ ਤੁਸੀਂ ਵੱਡਾ ਦਰਵਾਜ਼ੇ ਤੁਹਾਡੇ ਕੋਲ ਆਪਸ਼ਨ ਨਹੀਂ ਹੈਗੀ, ਆਪਾਂ ਕਹਿੰਦੇ ਸ਼ਹਿਰ ਦੇ ਵਿੱਚ ਆ, ਕੋਠੀ ਸਾਡੀ ਕਲਾਸੀਕਲ ਦੇ ਵਿੱਚ ਆ, ਤਾਂ ਉਹਨਾਂ ਲਈ ਆਫਰ ਇਹ ਵੀ ਇੱਕ ਚੀਜ਼ ਬਹੁਤ ਵਧੀਆ ਵੀ ਤੁਸੀਂ ਆਹ ਮੇਨ ਡੋਰ ਆਪਦਾ ਹਵੇਲੀ ਦਾ ਅੰਦਰਲਾ ਪਾਲਿਸ਼ ਵਾਲਾ ਬਣਾ ਸਕਦੇ ਹੋ, ਬਿਲਕੁਲ ਉਸ ਤਰੀਕੇ ਨਾਲ ਹੀ ਬਣੂਗਾ ਜਿਵੇਂ ਉਹ ਦਰਵਾਜ਼ਾ ਹੈਗਾ। ਪਿੱਤਲ ਲਵਾ ਸਕਦੇ ਹੋ, ਪਿੱਤਲ 'ਚ ਜਿਹੜਾ ਮਰਜ਼ੀ ਡੋਮ, ਜਿਹੜੀ ਮਰਜ਼ੀ ਪੱਤੀ ਤੁਸੀਂ ਲਵਾਉਣੀ ਹੋ ਉਹ ਲੱਗ ਜੂਗੀ, ਜਿਹੜਾ ਮਰਜ਼ੀ ਤੁਸੀਂ ਦੇਲਾਂ ਦਾ ਡਿਜ਼ਾਈਨ ਪਾਉਣਾ, ਮਤਲਬ ਤੁਸੀਂ ਨੈੱਟ ਤੋਂ ਫੋਟੋ ਭੇਜ ਦਿਓ ਸਾਨੂੰ, ਉਹ ਚੀਜ਼ ਤੁਹਾਨੂੰ ਬਣਾ ਕੇ ਦੇਵਾਂਗੇ। ਤੇ ਇੱਧਰ ਤੁਸੀਂ ਸਾਗਵਾਨ ਦੇਖ ਸਕਦੇ ਹੋ, ਮਗਰ ਅਸੀਂ ਰੱਖੀ ਹੋਈ ਆ, ਸਾਰੀ ਸੁੱਕੀ ਸਾਗਵਾਨ, ਇੱਕ ਨੰਬਰ ਸਾਗਵਾਨ, ਮਤਲਬ ਤੁਹਾਨੂੰ ਇਹ ਨਹੀਂ ਹੈਗਾ ਕੋਈ ਕੰਪਲੇਂਟ ਆਊਗੀ। ਤੇ 10 ਸਾਲ ਦੀ ਵੈਸੇ ਤੁਹਾਨੂੰ ਦੱਸਤਾ ਵੀ ਆਪਣੀ ਫੈਕਟਰੀ ਦੇ ਵਿੱਚੋਂ ਜਿਹੜਾ ਵੀ ਕੰਮ ਸਾਗਵਾਨ ਦਾ ਕਰਾਂਗੇ ਉਹਦੀ ਗਾਰੰਟੀ ਦੇਵਾਂਗੇ। ਪਾਲਿਸ਼ ਦੀ 5 ਸਾਲ ਦੀ ਰਹਿੰਦੀ ਹੈਗੀ, ਅੱਗੇ ਤੁਹਾਡੀ ਸਮਾਈ ਹੈਗੀ, ਤੁਸੀਂ ਉਹਨੂੰ 20 ਸਾਲ ਵੀ ਲੈ ਸਕਦੇ ਹੋ ਜਿਵੇਂ ਆਪਾਂ ਨਵੀਂ ਗੱਡੀ ਲੈਂਦੇ ਹਾਂ। ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਗਵਾਨ ਦਾ ਇਹ ਵੱਡਾ ਦਰਵਾਜ਼ਾ ਹਵੇਲੀ ਦਾ ਕਿਵੇਂ ਲੱਗਿਆ ਤੇ ਕਿਹੜੇ ਕਿਹੜੇ ਮਿੱਤਰਾਂ ਦਾ ਸੁਪਨਾ ਵੀ ਯਾਰ ਆਪਾਂ ਆਪਣੀ ਕੋਠੀ ਦੇ ਵਿੱਚ ਇਹ ਚੀਜ਼ ਲਵਾਉਣੀ ਹੈਗੀ। ਨੰਬਰ ਸਕਰੀਨ ਤੇ ਦਿੱਤਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਆਪਣੇ ਘਰ ਦੇ ਜੇ ਕਹਿ ਦਈਏ ਘਰ ਦਾ ਮਤਲਬ ਸੋਹਣਾ ਲੁੱਕ, ਹਵੇਲੀ ਦੀ ਸੋਹਣੀ ਲੁੱਕ ਬਣਾ ਸਕਦੇ ਹੋ। ਧੰਨਵਾਦ ਦੋਸਤੋ।